ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਾਂਗਰਸ ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ। ਤੁਹਾਨੂੰ ਦੱਸ ਦਈਏ ਕਿ ਅੱਜ ਕਾਂਗਰਸ ਦੇ ਵੱਲੋਂ Vikramjeet Chaudhary ਨੂੰ ਸਸਪੈਂਸ਼ਨ ਤੋਂ ਬਹਾਲ ਕੀਤਾ ਗਿਆ ਹੈ। ਜੀ ਹਾਂ, ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਘਰ ਵਾਪਸੀ ਵਿਕਰਮ ਚੌਧਰੀ ਦੀ ਹੋਈ ਹੈ। ਤੁਹਾਨੂੰ ਯਾਦ ਹੋਏਗਾ ਕਿ Santokh Chaudhary ਹੁਣਾਂ ਦੇ ਦੇਹਾਂਤ ਤੋਂ ਬਾਅਦ ਜਦੋਂ ਜ਼ਿਮਨੀ ਚੋਣ Jalandhar ਦੇ ਵਿੱਚ ਹੋਈ ਸੀ ਤਾਂ ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਕਾਂਗਰਸ ਦੇ ਵੱਲੋਂ ਟਿਕਟ ਦਿੱਤੀ ਗਈ ਸੀ ਔਰ ਇਸ ਤੋਂ Santokh Chaudhary ਹੁਣਾਂ ਦਾ ਪਰਿਵਾਰ ਖਾਸਾ ਨਾਰਾਜ਼ ਹੋ ਗਿਆ ਸੀ ਔਰ Santokh Chaudhary ਦੀ ਪਤਨੀ ਦੇ ਵੱਲੋਂ ਤਾਂ ਭਾਜਪਾ ਜੁਆਇਨ ਕਰ ਲਈ ਗਈ ਸੀ। ਹਾਲਾਂਕਿ Santokh Chaudhary ਦੇ ਪੁੱਤਰ Vikramjeet Chaudhary ਜੋ ਨੇ, ਉਹ ਕਾਂਗਰਸ ਤੋਂ ਹੀ ਫਿਲੌਰ ਤੋਂ ਵਿਧਾਨ ਸਭਾ ਦੀ ਚੋਣ ਲੜੇ ਸੀ ਔਰ ਉਹਨਾਂ ਨੇ ਜਿੱਤ ਵੀ ਦਰਜ ਕੀਤੀ ਸੀ। ਬਾਗੀ ਸੁਰਾਂ ਉਹਨਾਂ ਨੇ ਵੀ ਚੁੱਕੀਆਂ ਸੀ, ਪਰ ਉਹ ਪਾਰਟੀ ਛੱਡ ਕੇ ਨਹੀਂ ਗਏ ਔਰ ਉਹਨਾਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚਲਦਿਆਂ ਜੋ ਹੈ ਸਸਪੈਂਡ ਕਰ ਦਿੱਤਾ ਗਿਆ ਸੀ ਕੁਝ ਸਮੇਂ ਦੇ ਲਈ। ਔਰ ਅੱਜ Raja Warring ਹੁਣਾਂ ਦੇ ਵੱਲੋਂ ਦਾਖਾਂ ਦੇ ਵਿੱਚ ਜਦੋਂ ਸੰਵਿਧਾਨ ਬਚਾਓ ਰੈਲੀ ਕੀਤੀ ਜਾ ਰਹੀ ਸੀ ਔਰ ਇਸ ਦੌਰਾਨ ਸੁਖਜਿੰਦਰ ਰੰਧਾਵਾ, ਗੁਰਕਿਰਤ ਕੋਟਲੀ ਸਮੇਤ ਹੋਰ ਕਾਂਗਰਸੀ ਲੀਡਰ ਮੰਚ ਉੱਤੇ ਮੌਜੂਦ ਸੀ ਔਰ Raja Warring ਦੇ ਵੱਲੋਂ ਇੱਕ ਵਾਰ ਇਹ ਦੁਹਰਾ ਦਿੱਤਾ ਗਿਆ ਕਿ ਕਾਂਗਰਸ ਜੋ ਹੈ ਉਹ ਇਕਜੁੱਟ ਹੈ ਔਰ ਬੇਸ਼ੱਕ ਉਸ ਸਮੇਂ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦਿਆਂ ਇਹ ਕਾਰਵਾਈ ਵਿੱਢੀ ਗਈ ਸੀ, ਪਰ ਹੁਣ ਵਾਪਸੀ ਜੋ ਹੈ ਉਹ ਵਿਕਰਮਜੀਤ ਸਿੰਘ ਚੌਧਰੀ ਹੁਣਾਂ ਦੀ ਕਰਵਾਈ ਜਾ ਰਹੀ ਹੈ। ਇਸ ਦੌਰਾਨ Raja Warring, ਸੁਖਜਿੰਦਰ ਰੰਧਾਵਾ ਔਰ Vikramjeet Chaudhary ਹੁਣਾਂ ਦੇ ਵੱਲੋਂ ਬਕਾਇਦਾ ਸੰਬੋਧਨ ਵੀ ਕੀਤਾ ਗਿਆ। ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਆਪਣੇ ਭਰਾ ਨੂੰ, ਵਿਕਰਮ ਚੌਧਰੀ ਨੂੰ, ਸੁਣੋ ਓ ਬਾਈ, ਸੁਣੋ ਬਾਬਾ ਜੀ, ਸੁਣੋ। ਅੰਤ ਵਿੱਚ ਵਿਕਰਮ ਚੌਧਰੀ, ਜਿਨ੍ਹਾਂ ਦਾ ਪਰਿਵਾਰ 99 ਸਾਲ ਜਿਹਨੇ ਕਾਂਗਰਸ ਦੀ ਸੇਵਾ ਕੀਤੀ, ਮਾਸਟਰ ਗੁਰਮੰਤਾ ਸਿੰਘ ਤੋਂ ਲੈ ਕੇ ਚੌਧਰੀ ਸੰਤੋਖ ਸਿੰਘ ਤੱਕ, ਉਸ ਵੇਲੇ ਜਦੋਂ ਰਾਜੇ ਵੜਿੰਗ ਹਰੀ ਜੰਮੇ ਨਹੀਂ ਸੀਗੇ, ਉਹਨਾਂ ਨੇ ਆਪਣਾ ਬਾਪ ਭਾਰਤ ਜੋੜੋ ਯਾਤਰਾ ਦੇ ਵਿੱਚ ਗਵਾਇਆ। ਜਦੋਂ ਰਾਹ ਉੱਥੇ ਅੰਤਿਮ ਸਾਹ ਉਹਨਾਂ ਨੇ ਛੱਡੇ ਤੇ ਪਰਿਵਾਰ ਨੂੰ ਨਾਰਾਜ਼ਗੀਆਂ ਹੁੰਦੀਆਂ, ਮਾੜੇ ਮੋਟੇ ਗਿਲੇ ਹੁੰਦੇ ਆ ਵੀ ਇੰਨਾ ਕੁਝ ਕੀਤਾ, ਫਿਰ ਆਹ ਹੋ ਗਿਆ, ਲੇਕਿਨ ਉਹ ਸਾਰੀਆਂ ਭੁਲਾਉਂਦੇ ਹੋਏ ਪ੍ਰਤਾਪ ਸਿੰਘ ਬਾਜਵਾ ਨੇ ਤੇ Raja Warring ਨੇ ਅਸੀਂ ਸਹਿਮਤੀ ਦੇ ਨਾਲ, ਪ੍ਰਤਾਪ ਸਿੰਘ ਬਾਜਵਾ ਨੇ, ਸਾਡੀ ਸਸਪੈਂਸ਼ਨ ਹੋ ਗਈ ਸੀ ਪਾਰਲੀਮੈਂਟ ਇਲੈਕਸ਼ਨਾਂ 'ਚ ਸਾਡੇ ਐਮਐਲਏ ਸਾਹਿਬ ਦੀ, ਉਹਨੂੰ ਬਹਾਲ ਕਰਤਾ ਤੇ ਸਾਡਾ ਭਰਾ ਸਾਡਾ ਅੱਜ ਮੰਚ ਤੇ ਖੜਾ ਹੈ। ਅਸੀਂ ਆਪਦੇ ਭਰਾ ਨੂੰ ਜੀ ਆਇਆਂ ਕਹਿਣੇ ਤੇ ਦੱਸਣਾ ਚਾਹੁੰਦੇ, ਇਹ ਸ਼ੁਰੂਆਤ ਹੈ, ਇਹ ਸ਼ੁਰੂਆਤ ਹੈ, ਹਜੇ ਤਾਂ ਅੱਗੇ ਬੜਾ ਰਸਤਾ ਹੈ। ਸਾਰੇ ਲੋਕ ਜੁੜ ਰਹੇ ਨੇ ਸਾਡੇ ਨਾਲ, ਹੌਲੀ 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 ਕਾਫਲਾ ਵੱਡਾ ਹੁੰਦਾ ਜਾ ਰਿਹਾ ਹੈ। ਸੋ ਤਗੜੇ ਹੋ ਕੇ ਤੁਸੀਂ ਸਾਰਿਆਂ ਨੇ ਪਹਿਰਾ ਦੇ ਕੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰੱਖਣਾ ਹੈ।
ਮੈਂ ਇਹ ਤਾਂ ਕਾਂਗਰਸੀ ਹੈ, ਪਰ ਚਲੋ ਫਿਰ ਵੀ ਜੀ ਆਇਆਂ ਕਹੋ। ਜ਼ਿਲ੍ਹਾ ਰੰਧਾਵਾ ਜੀ ਨੂੰ ਕਹੋ, ਰੰਧਾਵਾ ਜੀ ਨੂੰ, ਰੰਧਾਵਾ ਜੀ ਜੀ ਆਇਆਂ ਕਹੋ ਦੁਬਾਰਾ। ਬੋਲੇ ਸੋ ਨਿਹਾਲ। ਸੋ ਇੰਨੇ ਸ਼ਬਦਾਂ ਨਾਲ ਹਾਜ਼ਰੀ ਕਰੋ ਪ੍ਰਵਾਨ। ਮੈਂ ਬੇਨਤੀ ਕਰੂੰਗਾ ਰੰਧਾਵਾ ਸਾਹਿਬ ਵੀ ਵਿਕਰਮ ਚੌਧਰੀ ਨੂੰ ਜੀ ਆਇਆਂ ਕਹਿਣ ਤੇ ਫਿਰ ਵਿਕਰਮ ਚੌਧਰੀ 1 ਮਿੰਟ ਬੋਲੂ।
ਸਤਿਕਾਰਯੋਗ ਪ੍ਰਧਾਨ ਜੀ, ਤੁਸੀਂ ਬੜੇ ਵਿਸਤਾਰ ਨਾਲ ਬਹੁਤ ਗੱਲਾਂ ਕਹੀਆਂ। ਤੁਸੀਂ ਇਹ ਵੀ ਕਿਹਾ ਕਿ ਇੱਕ ਕਮਿਸ਼ਨ ਬਣਾਉਣਾ ਚਾਹੀਦਾ। ਆਪਾਂ ਪਿਛਲੀ ਸਰਕਾਰ 'ਚ ਬਣਾਇਆ ਸੀ, ਕਮਿਸ਼ਨ ਨਹੀਂ ਬਣਾਇਆ ਜਾਏਗਾ, ਸਿੱਧੀ ਇਨਵੈਸਟੀਗੇਸ਼ਨ ਕਰਕੇ ਉਹਨਾਂ ਆਫੀਸਰਾਂ ਤੇ ਐਕਸ਼ਨ ਕੀਤਾ ਜਾਏਗਾ। ਤੇ ਠੀਕ ਹੈ ਕਿ ਨਹੀਂ? ਪਹਿਲੀ ਵੇਲੇ 5 ਸਾਲ ਤੱਕ ਕੁਝ ਨਹੀਂ ਸੀ ਹੋਇਆ। ਤੇ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ ਕਿ ਇੱਕ ਚੀਜ਼ ਇਹ ਵੀ ਛੱਡ ਦਿਓ ਕਿ ਇਹਨਾਂ ਆਫੀਸਰਾਂ ਨੂੰ ਬਚਾਉਣਾ ਛੱਡ ਦਿਓ ਕਿ ਇਹ ਮੇਰਾ ਰਿਸ਼ਤੇਦਾਰ ਹੈ, ਕਿਸੇ ਦੇ ਰਿਸ਼ਤੇਦਾਰ ਨਹੀਂ ਜੇ, ਇਹ ਤੇ ਸਿਰਫ ਤੇ ਸਿਰਫ ਸਰਕਾਰ ਦੇ ਨੇ। ਅੱਜ ਭਗਵੰਤ ਮਾਨ ਕਿਸ ਤਰੀਕੇ ਦੇ ਨਾਲ ਗਲਤ ਪਰਚੇ ਬਣਾ ਰਿਹਾ। ਮੈਂ ਵਰਿੰਦਰ ਸ਼ਰਮਾ ਨੂੰ ਕਹਿਣਾ ਚਾਹੁੰਦਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ 'ਚ ਅਸੀਂ ਬੈਠੇ ਹੁੰਦੇ ਸੀ ਲਾਗੇ, ਗੁਰਦਾਸਪੁਰ ਐਸਐਸਪੀ ਸੀ, Jalandhar ਸੀਪੀ ਸੀ, ਇਹਨੇ ਕਦੀ ਗਲਤ ਕੰਮ ਨਹੀਂ ਸੀ ਕੀਤਾ। ਪਤਾ ਨਹੀਂ ਅਖੀਰਲੀ ਉਮਰ 'ਚ ਭਗਵੰਤ ਮਾਨ ਦੇ ਕਹਿਣ ਤੇ ਗਲਤ ਪਰਚੇ ਕਰਦਾ ਰਿਹਾ ਤੇ ਅੱਜ ਭਗਵੰਤ ਮਾਨ ਨੇ ਕੱਢ ਕੇ ਮਾਰਿਆ ਉਹਨੂੰ ਬਾਹਰ। ਤੁਹਾਡੇ ਇੱਥੇ ਹੀ ਆਈਜੀ ਰਹਿ ਕੇ ਗਿਆ ਐਸਪੀਐਸ ਪਰਮਾਰ, ਤੇ ਅੱਜ ਉਹਨੂੰ ਸਸਪੈਂਡ ਕਰ ਦਿੱਤਾ। ਇਹ ਕਿਸੇ ਦੇ ਨਹੀਂ ਜੇ ਭਰਾਓ, ਜੇ ਹੈ ਤੇ ਇਹ ਸਾਨੂੰ ਨਸ਼ਿਆਂ ਤੇ ਜੇ ਕਰਨਾ ਕਾਬੂ ਪਾਉਣਾ ਤੇ ਇਹਨਾਂ ਤੇ ਵੀ, ਪੁਲਿਸ ਤੇ ਵੀ ਕਾਬੂ ਪਾਉਣਾ ਪਏਗਾ। ਇਹਨਾਂ ਦੀ ਗੱਲ ਕਰੀਏ, ਮੈਂ ਇਹਦੇ ਨਾਲ ਨਾਰਾਜ਼ ਹੋ ਗਿਆ ਸੀ, ਇਹਨੂੰ ਹੀ ਪਤਾ। ਮੈਂ ਤੇ ਪ੍ਰਧਾਨ ਜੀ ਰਸਤੇ 'ਚ ਗੱਲ ਕਰਦੇ ਆਉਂਦੇ ਸੀ, ਮੈਂ ਵਿਕਰਮ ਨੂੰ ਕਿਹਾ, ਮੈਂ ਕਿਹਾ ਆਪਣੇ ਪਰਿਵਾਰ ਮੇਰੇ, ਮੈਂ ਕਿਹਾ ਇਹਨੂੰ, ਮੈਂ ਇਹ ਕਿਹਾ, ਮੈਂ ਕਿਹਾ ਮੇਰੇ ਗ੍ਰੈਂਡਫਾਦਰ 1921 ਚ ਆਏ ਸੀ ਤੇ ਤੁਹਾਡੇ 1935 ਚ ਕਿ ਕਦੋਂ ਆਏ ਸੀ? ਤੇ ਮੈਂ ਕਿਹਾ ਤੇਰਾ ਵਿਕਰਮ ਕਾਂਗਰਸ ਤੋਂ, ਵਿਕਰਮ ਤੇਰਾ ਕਾਂਗਰਸ ਤੋਂ ਜਾਣਾ ਮੈਨੂੰ ਸਭ ਤੋਂ ਵੱਧ ਦੁੱਖ ਲੱਗੇਗਾ। ਮੈਂ ਇਹਨੂੰ ਇਹ ਕਿਹਾ ਸੀ, ਮੈਂ ਕਿਹਾ ਤੂੰ ਬਹੁਤ ਗਲਤ ਕਰ ਰਿਹਾ। ਇਹਦਾ ਮੈਨੂੰ ਮੈਸੇਜ ਆਇਆ ਕਿ ਤੂੰ ਮੇਰੀ ਮਜਬੂਰੀ ਸੀ, ਮੈਨੂੰ ਕਾਂਗਰਸ ਨੇ ਸਾਂਭਿਆ ਨਹੀਂ ਤੇ ਤੈਨੂੰ ਕਾਂਗਰਸ ਸਾਂਭੇਗੀ। ਅਸੀਂ ਆਪਣੇ ਇਸ ਜਿਹੜਾ ਬੈਠਾ ਗੁਰਕੀਰਤ ਆ ਬੈਠਾ ਮੇਰਾ ਭਰਾ, ਸਾਡੇ ਪ੍ਰਧਾਨ ਸਾਹਿਬ ਆ ਦਾਖਾ ਸਾਹਿਬ ਬੈਠੇ ਨੇ, ਉਹ ਵੇਖੋ ਬਾਬਾ ਜੀ ਬੈਠੇ ਨੇ। ਭਰਾ ਮੇਰਿਆ, ਜਿਹੜਾ ਅਸਲੀ ਕਾਂਗਰਸੀ ਹੁੰਦਾ ਉਹਨੂੰ ਧੱਕੇ ਖਾ ਕੇ ਵੀ ਕਾਂਗਰਸ 'ਚ ਰਹਿਣਾ ਪੈਣਾ।
ਜੇ ਅਸੀਂ ਕਹਿੰਦੇ ਨਾ ਪਾਰਟੀ ਸਾਡੀ ਮਾਂ ਵਾ, ਇਸ ਮਾਂ ਦੀ ਜੇ ਇੱਜ਼ਤ ਰੱਖਾਂਗੇ ਤੇ ਅਸੀਂ ਅੱਜ ਇੱਥੇ ਛਾਤੀ ਤਾਣ ਕੇ ਖੜੇ ਹਾਂ ਕਿ ਸਾਨੂੰ ਕਾਂਗਰਸ ਨੇ ਦਿੱਤਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਗੁਰਕਿਰਤ ਜੀ, ਆਪਾਂ ਤਗੜੇ ਹੋ ਕੇ ਜਿੱਦਾਂ ਸਰਦਾਰ ਬੇਅੰਤ ਸਿੰਘ ਹੋਣਾਂ ਝੰਡਾ ਚੁੱਕਿਆ ਸੀ, ਉੱਦਾਂ ਹੀ ਆਪਾਂ ਕੰਮ ਚੁੱਕ ਕੇ ਤੁਰਨਾ। ਬਹੁਤ ਮਿਹਰਬਾਨੀ।
2 ਮਿੰਟ ਹੋਰ ਬਾਈ, 2 ਮਿੰਟ ਬਾਈ, 2 ਮਿੰਟ। ਧੰਨਵਾਦ। ਫਿਰ ਮੈਂ ਤੁਹਾਡਾ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸੂਬਾ ਕਾਂਗਰਸ ਦੇ ਬਹੁਤ ਹੀ ਜੁਝਾਰੂ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ Raja Warring ਸਾਹਿਬ, ਮੈਂਬਰ ਆਫ ਪਾਰਲੀਮੈਂਟ, ਸਾਡੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਬਹੁਤ ਸੀਨੀਅਰ ਲੀਡਰ, ਸਾਬਕਾ Deputy Chief Minister, Member of Parliament Sardar Randhawa Sahib, Gurkirat Kotli ji, ਸਾਡੇ ਵੱਡੇ ਵੀਰ, ਜਿਨ੍ਹਾਂ ਦੇ ਅੱਜ ਇਸ ਵਿਸ਼ਾਲ ਇਕੱਠ ਦੇ ਵਿੱਚ ਮੈਨੂੰ ਹਾਈ ਕਮਾਂਡ ਨੇ, ਸਾਡੇ ਸੀਐਲਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਔਰ ਸਾਡੇ ਵੱਡੇ ਵੀਰ Raja Warring ਜੀ ਨੇ, ਰੰਧਾਵਾ ਸਾਹਿਬ ਨੇ ਦਾਸ ਦੀ ਸਸਪੈਂਸ਼ਨ ਰਿਵੋਕ ਕੀਤੀ ਹੈ। ਮੈਂ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਜ਼ਿਆਦਾ ਸਮਾਂ ਨਹੀਂ ਲੈਣਾ। ਪ੍ਰਧਾਨ ਜੀ ਦੇ ਨਾਲ ਵਿਧਾਨ ਸਭਾ ਤੱਕ ਪਹੁੰਚਣ ਲਈ ਬੜੇ ਲੰਬੇ ਸੰਘਰਸ਼ ਕੀਤੇ ਰੰਧਾਵਾ ਸਾਹਿਬ। ਬੇਸ਼ੱਕ ਸਾਰਾ ਪਰਿਵਾਰ ਪਿਛਲੇ 99 ਸਾਲ ਤੋਂ ਰਾਜਨੀਤੀ ਸੀ, ਪਰ ਸਾਡੇ ਬਜ਼ੁਰਗ ਨੇ, ਸਾਡੇ ਸਵਰਗੀ ਪਿਤਾ ਚੌਧਰੀ ਸੰਤੋਖ ਸਿੰਘ ਜੀ ਨੇ ਪਹਿਲਾਂ ਯੂਥ ਕਾਂਗਰਸ ਦਾ ਜ਼ਿਲ੍ਹਾ ਦਾ ਚੋਣ ਲੜਾਇਆ, ਫਿਰ ਪੰਜਾਬ ਦੀ ਪ੍ਰਧਾਨ ਦੀ ਚੋਣ ਲੜੀ ਔਰ ਤੁਹਾਡੇ ਆਸ਼ੀਰਵਾਦ ਨਾਲ 4.5 ਸਾਲ ਆਪੋਜੀਸ਼ਨ 'ਚ ਯੂਥ ਕਾਂਗਰਸ ਪੰਜਾਬ ਦੀ ਕਮਾਂਡ ਸੰਭਾਲੀ, ਜਨਰਲ ਸੈਕਟਰੀ ਰਹੇ। ਔਰ ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਦੱਸਿਆ ਕਿ ਗਿਲੇ ਸ਼ਿਕਵੇ ਹੁੰਦੇ ਨੇ, ਪਰ ਮੈਂ ਅੱਜ ਕਿਸੇ ਵੀ ਗਿਲੇ, ਕਿਸੇ ਵੀ ਪੁਰਾਣੀ ਗੱਲ ਦੀ ਚਰਚਾ ਜਾਂ ਜ਼ਿਕਰ ਨਹੀਂ ਕਰਨਾ ਚਾਹੁੰਦਾ। ਮੇਰੇ ਪਿਤਾ ਨੇ ਤਾਂ ਆਪਣੇ ਅਖੀਰਲੇ ਸਾਹ ਸਾਰੀ ਕਾਂਗਰਸ ਪਾਰਟੀ ਆ ਦਾਖਾ ਹਲਕੇ ਦੇ ਵੀ ਫਿਲੌਰ ਵਿਖੇ ਉਸ ਦਿਨ ਸਵੇਰੇ ਸੰਧੂ ਸਾਹਿਬ ਦੇ ਬਹੁਤ ਭਾਰੀ ਗਿਣਤੀ ਸਪੋਰਟਰ ਆਏ ਸੀ। 14 ਜਨਵਰੀ ਨੂੰ, 13 ਦੀ ਲੋਹੜੀ ਸੀ, 14 ਨੂੰ ਪ੍ਰਧਾਨ ਜੀ ਕਹਿਣ ਲੱਗੇ ਕਿ 13 ਨੂੰ ਰਾਤ ਨੂੰ ਲੋਹੜੀ ਮਨਾ ਕੇ ਅਗਲੇ ਦਿਨ ਲੋਕ ਲਿਆਉਣੇ ਔਖੇ ਨੇ। ਔਰ ਮੈਨੂੰ ਰੰਧਾਵਾ ਸਾਹਿਬ ਰਾਹੁਲ ਜੀ ਦੇ ਆਫਿਸ ਤੋਂ ਸੁਨੇਹਾ ਲੱਗਿਆ ਕਿ ਕੁਝ ਡਿਫਰੈਂਟ ਕਰਨਾ।
ਕੁਝ ਲੋਕਾਂ ਤੋਂ ਵੱਖਰਾ ਕਰਨਾ। ਤਾਂ ਮੈਂ ਬਾਅਦ ਚੋਂ ਜਦੋਂ ਹਾਦਸਾ ਹੋਇਆ, ਮੈਂ ਰੰਧਾਵਾ ਸਾਹਿਬ ਕਈ ਮਹੀਨੇ ਸੋਚਦਾ ਰਿਹਾ ਕਿ ਸਾਡੇ ਪਿਤਾ ਜੀ ਕੁਝ ਡਿਫਰੈਂਟ ਹੀ ਕਰ ਗਏ। ਆਪਣੀ ਪਾਰਟੀ, ਆਪਣੇ ਪਾਰਲੀਮੈਂਟ ਹਲਕੇ ਦੇ ਵਿੱਚ, ਆਪਣੀ ਸਮੁੱਚੀ ਲੀਡਰਸ਼ਿਪ ਦੇ ਵਿੱਚ, ਉਸ ਵਿਧਾਨ ਸਭਾ ਜਿੱਥੋਂ ਪਹਿਲੀ ਵਾਰੀ ਵਿਧਾਨ ਸਭਾ ਜਿੱਤ ਕੇ ਐਮਐਲਏ ਬਣੇ, ਮੰਤਰੀ ਬਣੇ, ਫਿਰ ਮੈਂਬਰ ਪਾਰਲੀਮੈਂਟ ਬਣੇ, ਉਸ ਵਿਧਾਨ ਸਭਾ ਦੀ ਸੜਕ ਤੇ ਸਾਹ ਲਏ ਅਖੀਰਲੇ। ਔਰ ਉਹਨਾਂ ਦਾ ਜੋ ਦਿਖਾਇਆ ਮਾਰਗ ਹੈ, ਉਸ ਤੇ ਚੱਲਣਾ ਹੈ। ਕਿਸੇ ਨੂੰ ਮੇਰੀ ਉਸ ਵੇਲੇ ਕੋਈ ਕਹੀ ਗੱਲ ਕਿਸੇ ਬਜ਼ੁਰਗ ਨੂੰ, ਕਿਸੇ ਨੌਜਵਾਨ ਸਾਥੀ ਨੂੰ ਬੁਰੀ ਲੱਗੀ ਹੋਵੇ, ਉਹਦੇ ਵਾਸਤੇ ਮੈਂ ਸਿਰ ਝੁਕਾ ਕੇ ਮਾਫੀ ਮੰਗਦਾ ਹਾਂ। ਔਰ ਜੋ ਹਮੇਸ਼ਾ ਪਾਰਟੀ ਲਈ ਕੰਮ ਕੀਤਾ ਹੈ, ਔਰ ਖਾਸ ਤੌਰ ਕਰਕੇ ਰਾਜਾ ਜੀ ਜਿਹੜੇ 2 ਲੱਖ ਤੋਂ ਵੱਧ ਵੋਟਰ ਨੇ ਵਿਧਾਨ ਸਭਾ ਹਲਕਾ ਫਿਲੌਰ ਦੇ, ਉਹਨਾਂ ਦਾ ਵੀ ਤੁਸੀਂ ਅੱਜ ਮਾਣ ਵਧਾਇਆ ਹੈ, ਕਿਉਂਕਿ ਉਹਨਾਂ ਨੂੰ ਤਾਂ ਅਸੀਂ ਖੁਦ ਕਾਂਗਰਸ ਸ਼ਾਮਿਲ ਕੀਤਾ ਹੈ। ਔਰ ਪਿਛਲੇ 1 ਸਾਲ ਤੋਂ ਰੰਧਾਵਾ ਸਾਹਿਬ ਇੱਕ ਗਮ ਵਾਲਾ ਮਾਹੌਲ ਸੀ ਹਲਕੇ 'ਚ, ਲੋਕ ਖੁਸ਼ੀ ਗਮੀ ਤੇ ਵੀ ਬਹੁਤ ਬਹੁਤ ਦੁਖੀ ਲੱਗਦੇ ਸੀ। ਤਾਂ ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ, ਤੁਹਾਡਾ ਧੰਨਵਾਦ ਕਰਦਾ ਔਰ ਸਤਿਕਾਰਯੋਗ ਲੀਡਰਸ਼ਿਪ ਦਾ ਔਰ ਬਾਜਵਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਅਖੀਰ ਤੇ ਸਮੁੱਚੀ ਸਾਧ ਸੰਗਤ ਦਾ ਮੈਂ ਸੰਧੂ ਸਾਹਿਬ ਦੇ ਵੱਲੋਂ ਤੇ ਆਪਣੇ ਵੱਲੋਂ, ਕਿਉਂਕਿ ਮੇਰੇ ਵੱਡੇ ਭਰਾ ਨੇ ਜਿਨ੍ਹਾਂ ਨੇ ਮੈਨੂੰ ਐਮਪੀ ਬਣਾਉਣ ਦਾ ਕੰਮ ਕੀਤਾ ਹੈ, ਮੈਂ ਸਾਰੀ ਸਾਧ ਸੰਗਤ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਜਿੰਨੇ ਕਦਮ ਚੱਲ ਕੇ ਆਏ ਸਾਡੇ ਸਿਰ ਮੱਥੇ। ਆਓ ਤਿੰਨ ਨਾਰੇ ਲਾ ਕੇ ਫਿਰ ਆਪਾਂ ਆਪਣੇ ਆਪਣੇ ਘਰਾਂ ਨੂੰ ਜਾਵਾਂਗੇ। ਕਾਂਗਰਸ ਪਾਰਟੀ, ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ, ਜੈ ਸੰਵਿਧਾਨ, ਜੈ ਸੰਵਿਧਾਨ। ਧੰਨਵਾਦ।
ਇੱਕ ਪਾਸੇ ਬੇਸ਼ੱਕ ਇਸ ਨੂੰ ਕਾਂਗਰਸ ਦਾ ਕੁਲਬਾ ਵਧਾਉਣ ਵਾਲਾ ਕਦਮ ਵੀ ਦੇਖਿਆ ਜਾ ਰਿਹਾ ਹੈ, ਪਰ ਦੂਸਰੇ ਹੀ ਪਾਸੇ ਗੱਲ ਚਰਨਜੀਤ ਸਿੰਘ ਚੰਨੀ ਹੁਣਾਂ ਦੀ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦੇ ਦੌਰਾਨ ਚਰਨਜੀਤ ਸਿੰਘ ਚੰਨੀ, Bharat Bhushan Ashu, ਗੁਰਜੀਤ ਰਾਣਾ ਹੁਣਾਂ ਦੇ ਵੱਲੋਂ ਪ੍ਰਧਾਨ ਦੀ ਮੌਜੂਦਗੀ ਤੋਂ ਬਗੈਰ ਹੀ ਪਾਰਟੀ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੂੰ ਸ਼ਮੂਲੀਅਤ ਕਰਵਾਈ ਜਾ ਰਹੀ ਹੈ, ਉਹਨਾਂ ਦੀ ਜੁਆਇਨਿੰਗ ਹੋ ਰਹੀ ਹੈ, ਤਾਂ ਕਿਹਾ ਜਾ ਰਿਹਾ ਹੈ ਕਿ ਇੱਕ ਵਾਰ ਫਿਰ ਤੋਂ ਕਾਟੋ ਕਲੇਸ਼ ਜੋ ਹੈ ਉਹ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਉਸੇ ਦੇ ਚੱਲਦਿਆਂ Vikramjeet Chaudhary ਨੂੰ ਇਹ ਵਾਪਸੀ ਜੋ ਹੈ ਉਹਨਾਂ ਦੀ ਕਰਾ ਦਿੱਤੀ ਗਈ ਹੈ, ਕਿਉਂਕਿ ਵਿਕਰਮਜੀਤ ਸਿੰਘ ਚੌਧਰੀ ਹੁਣਾਂ ਨੇ ਚਰਨਜੀਤ ਸਿੰਘ ਚੰਨੀ ਹੁਣਾਂ ਦਾ ਜ਼ਿਮਨੀ ਚੋਣ ਦੇ ਵੇਲੇ ਖਾਸਾ ਵਿਰੋਧ ਕੀਤਾ ਸੀ। 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਅੰਦਰ ਖਾਤੇ ਵਿਰੋਧ ਜੋ ਹੈ ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਝੱਲਣਾ ਪਿਆ ਸੀ ਔਰ ਇਸ ਲਈ ਹੀ Raja Warring ਦੇ ਵੱਲੋਂ ਹੁਣ ਇਹ ਵੱਡੀ ਲਕੀਰ ਕਹਿ ਸਕਦੇ ਹਾਂ ਕਿ ਖਿੱਚਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇਹ ਕਾਟੋ ਕਲੇਸ਼ ਅਜੇ ਰੁਕਦਾ ਹੋਇਆ ਨਜ਼ਰ ਨਹੀਂ ਆ ਰਿਹਾ। ਫਿਲਹਾਲ ਇਸ ਪੂਰੇ ਮਾਮਲੇ ਤੇ ਤੁਹਾਡੀ ਕੀ ਰਾਏ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਲਈ ਦੇਖਦੇ ਰਹੋ Tv Punjab.